ਲੋ ਵੀ ਮੈਂ ਤੇ Noor ਪਹੁੰਚ ਗਏ ਆਪਦੇ ਪਿੰਡ ਵਾਲੇ ਕਬੱਡੀ ਟੂਰਨਾਮੈਂਟ ਤੇ, ਕਿਉਂਕਿ ਅਸੀਂ ਦੋਨਾਂ ਨੇ ਆਪਦੇ ਪਿੰਡ ਵਾਲੇ ਕਬੱਡੀ ਪਲੇਅਰਾਂ ਦੇ ਕਰਨੇ ਸੀ ਸਨਮਾਨ। ਪਹਿਲਾਂ ਤਾਂ ਟੂਰਨਾਮੈਂਟ ਕਮੇਟੀ ਦੀ ਚੜ੍ਹਾਈ ਦੇਖੋ, ਚਿੱਟੇ ਕੁੜਤੇ, ਇੱਕੋ ਜਿਹੀਆਂ ਪੱਗਾਂ, ਮੈਂ ਕਿਹਾ ਸਵਾਦ ਲਿਆਂਦਾ ਪਿਆ ਮੇਰੇ ਪਿੰਡ ਦੀ ਟੂਰਨਾਮੈਂਟ ਕਮੇਟੀ ਨੇ। ਉਧਰ Noor ਹੁਣੀ ਵੀ ਤਿਆਰ ਬੈਠੇ ਤੇ ਇੱਧਰ ਤੁਹਾਡੇ ਭਰਾ ਦੀ ਲੁੱਕ ਚੈੱਕ ਕਰੋ, ਕਿਉਂ ਬਣਦੀ ਐ ਗੱਲ ਪੂਰੀ। ਲੋ ਜੀ, ਮੈਂ ਤੇ Noor ਨੇ ਸਵੇਰੇ ਸਵੇਰੇ ਮਾਰਤੀ ਗਰਾਊਂਡ 'ਚ ਐਂਟਰੀ। ਫਿਰ ਟੂਰਨਾਮੈਂਟ ਕਮੇਟੀ ਦੇ ਨਾਲ ਰਲ ਕੇ ਕੀਤਾ ਟੂਰਨਾਮੈਂਟ ਦਾ ਉਦਘਾਟਨ ਤੇ ਫਿਰ ਚੱਲ ਪਏ ਕਬੱਡੀ ਦੇ ਮੈਚ। ਤੇ ਇੱਧਰ ਆਪਣੇ ਪਿੰਡ ਦਾ 911 ਪ੍ਰਮੋਟਰ ਬਾਈ ਬਲਜਿੰਦਰ ਭਿੰਡਰ ਤੇ ਨਾਲ ਆਪਣਾ ਬਾਈ ਰਵਿੰਦਰ ਸਰਾ, ਆਪਣਾ ਖਾਸ ਯਾਰ ਦੋਸਤ। ਇੱਧਰ ਤੁਸੀਂ ਮੇਰੇ ਪਿੰਡ ਵਾਲੇ ਕਬੱਡੀ ਟੂਰਨਾਮੈਂਟ ਤੇ ਲੋਕਾਂ ਦਾ ਇਕੱਠ ਦੇਖੋ ਤੇ ਕਮੈਂਟ ਕਰਕੇ ਦੱਸਿਓ ਵੀ ਕੌਣ ਕੌਣ ਮੇਰੇ ਪਿੰਡ ਦੇ ਮੇਲੇ ਤੇ ਆਇਆ ਸੀ। ਲੋ ਜੀ, ਹੁਣ ਵਾਰੀ ਆ ਗਈ ਹੈ ਸਨਮਾਨ ਕਰਨ ਦੀ। ਆਪਾਂ ਸਭ ਤੋਂ ਪਹਿਲਾਂ ਸਨਮਾਨ ਕੀਤਾ ਆਪਣੇ ਪਿੰਡ ਦੀ ਧੀ ਸਿਮਰਨਜੀਤ ਕੌਰ ਦਾ, ਜਿਹਨੇ ਪਲੱਸ 2 ਦੇ ਵਿੱਚੋਂ 95% ਨੰਬਰ ਲਏ ਆ। ਦੇਖੋ ਕਿੱਡੀ ਮਾਣ ਵਾਲੀ ਗੱਲ ਆ, ਭੈਣ ਨੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕੀਤਾ, ਮੇਰੇ ਪਿੰਡ ਦਾ ਨਾਮ ਰੋਸ਼ਨ ਕੀਤਾ। ਮੈਸੇਜ ਇਹੀ ਜਾਂਦਾ ਵਾ ਵੀ ਧੀਆਂ ਨੂੰ ਅੱਗੇ ਵਧਣ ਦਿਓ, ਉਹਨਾਂ ਨੂੰ ਵੀ ਆਪਣੀ ਜ਼ਿੰਦਗੀ ਜਿਉਣ ਦਿਓ। ਫਿਰ ਮੈਂ Noor ਨੂੰ ਮਿਲਾਇਆ ਕਬੱਡੀ ਦੇ ਸਟਾਰ ਕਮੈਂਟਰ ਬਾਈ ਅਮਰੀਕ ਖੋਸੇ ਕੋਟਲੇ ਨਾਲ, ਤੇ ਬਾਈ ਸਾਨੂੰ ਦੋਨਾਂ ਨੂੰ ਦੇਖ ਕੇ ਬਹੁਤ ਖੁਸ਼ ਹੋਇਆ ਤੇ ਅਸੀਂ ਵੀ ਬਾਈ ਨੂੰ ਮਿਲ ਕੇ ਬਹੁਤ ਖੁਸ਼ ਹੋਏ। ਬਾਈ ਹੈਂਡੀਕੈਪਟ ਆ, ਫਿਰ ਵੀ ਦੇਖੋ ਬਾਈ ਦੀ ਕਿੰਨੀ ਸੋਹਣੀ ਕਮੈਂਟਰੀ ਆ। ਮੇਰੇ ਪਿੰਡ ਟੂਰਨਾਮੈਂਟ ਤੇ ਇਕੱਠ ਇੰਨਾ ਜ਼ਿਆਦਾ ਹੋ ਗਿਆ ਸੀ ਵੀ ਕਮੇਟੀ ਵਾਲਿਆਂ ਨੂੰ ਵੀ ਖੜ੍ਹ ਕੇ ਮੇਲਾ ਦੇਖਣਾ ਪਿਆ। ਦੇਖੋ ਦੂਰ ਦੂਰ ਤੱਕ ਝਾਤੀ ਮਾਰੋ, ਤੁਸੀਂ ਪਾਣੀ ਦਾ ਹੜ੍ਹ ਆਉਂਦਾ ਦੇਖਿਆ ਹੋਊਗਾ, ਪਰ ਤੁਸੀਂ ਆਹ ਪਹਿਲੀ ਵਾਰ ਲੋਕਾਂ ਦਾ ਹੜ੍ਹ ਆਇਆ ਦੇਖਿਆ ਹੋਊਗਾ ਵੀ ਮੇਰੇ ਪਿੰਡ ਦੇ ਮੇਲੇ ਤੇ ਲੋਕਾਂ ਦਾ ਕਿੰਨਾ ਹੜ੍ਹ ਆਇਆ ਪਿਆ ਵਾ। ਫਿਰ ਮੈਂ ਤੇ Noor ਨੇ ਦੂਜਾ ਸਨਮਾਨ ਕੀਤਾ ਆਪਣੇ ਪਿੰਡ ਦੇ ਕਬੱਡੀ ਪਲੇਅਰ ਜੱਸੂ ਭਿੰਡਰ ਦਾ, ਜਿਹੜਾ ਕਿ ਛੋਟੀ ਉਮਰ ਦਾ ਪਲੇਅਰ ਆ, ਪਰ ਬਹੁਤ ਵਧੀਆ ਕਬੱਡੀ ਖੇਡਦਾ ਵੱਡੀਆਂ ਟੀਮਾਂ ਦੇ ਵਿੱਚ। ਤੇ ਇਹੋ ਜਿਹੇ ਪਲੇਅਰਾਂ ਦਾ ਸਨਮਾਨ ਕਰਨਾ ਚਾਹੀਦਾ, ਹੌਸਲਾ ਵਧਾਉਣਾ ਚਾਹੀਦਾ, ਤਾਂ ਜੋ ਉਹ ਹੋਰ ਮਿਹਨਤ ਕਰਨ ਤੇ ਹੋਰ ਅੱਗੇ ਵਧਣ। ਫਿਰ ਤੀਜਾ ਸਨਮਾਨ ਮੈਂ ਤੇ Noor ਨੇ ਕੀਤਾ ਸਾਡੇ ਪਿੰਡ ਦੇ ਅੰਤਰਰਾਸ਼ਟਰੀ ਕਬੱਡੀ ਪਲੇਅਰ ਬਾਈ ਬੱਬੂ ਭਿੰਡਰ ਦਾ, ਜਿਨ੍ਹਾਂ ਦੇ ਅੱਜ ਤੋਂ 4-5 ਮਹੀਨੇ ਪਹਿਲਾਂ ਕੈਨੇਡਾ ਦੇ ਵਿੱਚ ਸੱਟ ਵੱਜ ਗਈ ਸੀ। ਅਸੀਂ ਤੇ ਕਬੱਡੀ ਨੂੰ ਪਿਆਰ ਕਰਨ ਵਾਲੇ ਸਾਰੇ ਪ੍ਰੇਮੀਆਂ ਨੇ ਬਾਈ ਨੂੰ ਟੂਰਨਾਮੈਂਟ ਤੇ ਬਹੁਤ ਮਿਸ ਕੀਤਾ। ਪਰਮਾਤਮਾ ਉਸ ਵੀਰ ਨੂੰ ਜਲਦੀ ਤੋਂ ਜਲਦੀ ਠੀਕ ਕਰੇ ਤੇ ਇਹਨਾਂ ਮੈਦਾਨਾਂ ਦੇ ਵਿੱਚ ਦੁਬਾਰਾ ਤੋਂ ਫਿਰ ਖੇਡਣਾ ਸ਼ੁਰੂ ਕਰੇ। ਫਿਰ ਸਾਨੂੰ ਮਿਲ ਗਏ ਬਾਊਂਸਰ ਭਰਾ, ਬਾਈ ਹੁਣਾਂ ਨਾਲ ਅਸੀਂ ਖਿੱਚੀਆਂ ਫੋਟੋਆਂ। ਤੇ ਹੁਣ ਇਹ ਨਾ ਕਹਿ ਦਿਓ ਵੀ ਬਾਊਂਸਰ ਅਸੀਂ ਲੈ ਕੇ ਗਏ ਸੀ, ਉਹ ਟੂਰਨਾਮੈਂਟ ਕਮੇਟੀ ਵਾਲਿਆਂ ਨੇ ਬੁਲਾਏ ਹੋਏ ਸੀ ਟੂਰਨਾਮੈਂਟ ਦੀ ਰਖਵਾਲੀ ਵਾਸਤੇ। ਤੁਹਾਨੂੰ ਪਤਾ ਵੀ ਆਲੇ ਦੁਆਲੇ ਲੋੜ ਪੈਂਦੀ ਆ। ਤੇ ਜਿਵੇਂ ਜਿਵੇਂ ਸ਼ਾਮ ਹੋਈ ਜਾਂਦੀ ਆ, ਇਕੱਠ ਵੱਧਦਾ ਹੀ ਜਾਂਦਾ। ਫਿਰ ਆਪਾਂ ਚੌਥਾ ਸਨਮਾਨ ਕੀਤਾ ਗੱਤਕੇ ਦੀ ਟੀਮ ਦਾ ਤੇ ਗੱਤਕਾ ਉਸਤਾਦ ਬਾਬਾ ਸੁਰਜੀਤ ਸਿੰਘ ਜੀ ਦਾ। ਇਹ ਸਨਮਾਨ ਸੀਗਾ ਮੇਰੇ ਵੱਲੋਂ, Noor ਵੱਲੋਂ, ਬਾਈ ਕਮਲ ਮਲੀਲਾ, ਰਮਨ ਮਲੀਲਾ ਵੱਲੋਂ। ਫਿਰ ਲਾਸਟ ਸਨਮਾਨ ਕੀਤਾ ਸੀ ਆਪਣੇ ਪਿੰਡ ਦੇ ਕਵੀਸ਼ਰੀ ਜਥੇ ਦਾ। ਮੈਨੂੰ ਲੱਗਦਾ ਭਿੰਡਰਾਂ ਦਾ ਪਹਿਲਾ ਕਬੱਡੀ ਟੂਰਨਾਮੈਂਟ ਹੋਊਗਾ ਜਿੱਥੇ ਕਵੀਸ਼ਰੀ ਜਥੇ ਦਾ ਸਨਮਾਨ ਕੀਤਾ ਗਿਆ। ਤੇ ਮੈਸੇਜ ਇਹੀ ਆ ਵੀ ਇਹੋ ਜਿਹੇ ਭਰਾਵਾਂ ਨੂੰ ਵੀ ਅੱਗੇ ਰੱਖਿਆ ਕਰੋ, ਜਿਹੜੇ ਸਾਡੀ ਸਿੱਖ ਕੌਮ ਦਾ ਨਾਮ ਉੱਪਰ ਚੱਕਦੇ ਆ, ਸਾਡੇ ਬੱਚਿਆਂ ਨੂੰ ਸਹੀ ਸੇਧ ਦਿੰਦੇ ਆ, ਵਧੀਆ ਕਵੀਸ਼ਰੀ ਗਾਉਂਦੇ ਆ। ਇਹੋ ਜਿਹੇ ਭਰਾਵਾਂ ਨੂੰ ਜ਼ਰੂਰ ਅੱਗੇ ਰੱਖਿਆ ਕਰੋ। ਪਾਠੀ ਭਰਾਵਾਂ ਨੂੰ ਅੱਗੇ ਰੱਖਿਆ ਕਰੋ ਜਿਹੜੇ ਪਾਠ ਕਰਦੇ ਆ, ਕੀਰਤਨ ਕਰਨ ਵਾਲੇ ਭਰਾਵਾਂ ਨੂੰ ਅੱਗੇ ਰੱਖਿਆ ਕਰੋ, ਤਾਂ ਜੋ ਸਾਡੀ ਸਿੱਖ ਕੌਮ ਹੋਰ ਅੱਗੇ ਵਧੇ। ਤੇ ਲਓ ਜੀ, ਫਿਰ ਆਪਾਂ ਆ ਗਏ ਗਰਾਊਂਡ ਤੋਂ ਬਾਹਰ, ਫਿਰ ਆਪਾਂ ਥੋੜ੍ਹਾ ਕੁ ਟਾਈਮ ਕਬੱਡੀ ਦੇ ਮੈਚ ਦੇਖੇ। ਇਹ ਉਹ ਮੋਟਰਸਾਈਕਲ ਆ ਜਿਹੜੇ ਕਬੱਡੀ ਦੇ ਪਲੇਅਰਾਂ ਨੂੰ ਦਿੱਤੇ ਜਾਣੇ ਆ। ਫਿਰ ਖਿਚਾਈਆਂ ਭਰਾਵਾਂ ਨਾਲ ਫੋਟੋਆਂ। ਫਿਰ ਆ ਗਏ ਆਪਾਂ ਉੱਪਰਲੀ ਸਟੇਜ ਤੇ। ਇੱਥੇ ਤੁਹਾਨੂੰ ਮਿਲਾਉਂਦੇ ਸਾਡੇ ਪਿੰਡ ਦੇ ਸਰਪੰਚ ਸਰਦਾਰ ਮੋਹਨ ਸਿੰਘ ਜੀ ਨਾਲ ਤੇ ਉਹਨਾਂ ਦੀ ਪੂਰੀ ਟੀਮ। ਤੇ ਆਪਣੇ ਪਿੰਡ ਵਾਸੀ ਉੱਪਰਲੀ ਸਟੇਜ ਤੇ ਬਹਿ ਕੇ ਪੂਰਾ ਟੂਰਨਾਮੈਂਟ ਦਾ ਆਨੰਦ ਮਾਣ ਰਹੇ ਸੀ। ਕੋਈ ਕਹੇ ਮੇਰੇ ਵੱਲ ਨੂੰ ਕੈਮਰਾ ਕਰ ਦੇ, ਕੋਈ ਕਹੇ ਮੇਰੇ ਵੱਲ ਨੂੰ ਕਰ ਦੇ।
ਪਰ ਆਪਾਂ ਸਾਰੇ ਭੈਣ ਭਰਾਵਾਂ ਨੂੰ ਦਿਖਾਇਆ। ਉਸ ਤੋਂ ਬਾਅਦ ਟੂਰਨਾਮੈਂਟ ਹੋ ਗਿਆ ਸਮਾਪਤ। ਤੁਸੀਂ ਇਕੱਠ ਦੇਖੋ, ਇੱਕ ਵਾਰੀ ਇਕੱਠ ਚੈੱਕ ਕਰੋ ਤੁਸੀਂ, ਕਿੰਨੀ ਦੁਨੀਆ ਆਈ ਖੜੀ ਆ। ਗਰਾਊਂਡ ਤੁਸੀਂ ਦੇਖ ਲਓ, ਗੱਡੀਆਂ ਦੇ ਨਾਲ ਭਰਿਆ ਪਿਆ ਵਾ। ਫਿਰ ਉਸ ਤੋਂ ਬਾਅਦ ਕਮੇਟੀ ਨੇ ਦਿੱਤੇ ਜੀ ਟੀਮਾਂ ਨੂੰ ਇਨਾਮ ਤੇ ਟੂਰਨਾਮੈਂਟ ਹੋ ਗਿਆ ਸਮਾਪਤ। ਫਿਰ ਮੈਂ ਕਵਿਸ਼ਰੀ ਜੱਥੇ ਨੂੰ ਮਿਲਾਇਆ ਸਾਡੇ ਪਿੰਡ ਦੇ ਕਬੱਡੀ ਦੇ ਮੁੱਖ ਸਪਾਂਸਰ ਸਰਦਾਰ ਸੁਰਜਣ ਸਿੰਘ ਜੀ ਯੂਕੇ ਤੇ ਉਹਨਾਂ ਦੇ ਸਾਥੀਆਂ ਦੇ ਨਾਲ। ਸਾਡੇ ਪਿੰਡ ਦੇ ਵਿੱਚ ਕੋਈ ਵੀ ਭਲੇ ਦਾ ਕੰਮ ਹੋਵੇ ਜਾਂ ਕਬੱਡੀ ਦਾ ਟੂਰਨਾਮੈਂਟ ਹੋਵੇ ਤਾਂ ਇਹਨਾਂ ਦੇ ਪਰਿਵਾਰ ਦਾ ਬਹੁਤ ਸਹਿਯੋਗ ਹੁੰਦਾ। ਤੇ ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕੌਣ ਕੌਣ ਸਾਡੇ ਟੂਰਨਾਮੈਂਟ ਤੇ ਆਇਆ ਸੀ ਜਰੂਰ ਦੱਸਿਓ। Thank you so much ਜਿੰਨਾ ਵੀ ਭੈਣ ਭਰਾਵਾਂ ਨੇ ਲਾਸਟ ਤੱਕ ਵੀਡੀਓ ਵੇਖੀ। Love you too.